ਸਾਰਿਆਂ ਨੂੰ ਜੈ ਮਸੀਹ ਇੱਕ ਬਾਬਾ ਹੈ ਜੋ ਤਾਂ ਨਹੀਂ ਬਬਰਜੀਤ ਸਿੰਘ ਉਸਨੇ ਨਵੀਂ ਗਿਆਨ ਦਿੱਤੀ ਸੀ ਚਰ ਪਰਿਵਰਤਨ ਕਰਦੇ ਦੇ ਇੱਕ ਸਿੱਖ ਭਾਈ ਨੇ ਉਸਦੇ ਉਸ ਨੂੰ ਜਵਾਬ ਦੇ ਦਿੰਦੇ ਹੋਏ ਇੱਕ ਵੀਡੀਓ ਮਲਡ ਕੀਤੀ ਆ ਆਓ ਵੀਡੀਓ ਨੂੰ ਵੇਖੀਏ ਫਾਇਰਨੀ ਸਿੰਘ ਦੰਡ ਰਿਆ ਦੇ ਇੱਕ ਵੀਡੀਓ ਆਈ ਆ ਉਹ ਕਹਿੰਦੇ ਆ ਉਸ ਵੀਡੀਓ ਚ ਆ ਮਤਲਬ ਬਹੁਤ ਗੱਲਾਂ ਕੀਤੀਆਂ ਉਹਨਾਂ ਨੇ ਤੇ ਇੱਕ ਉਹ ਗੱਲ ਕਰਦੇ ਆ ਵੀ ਆ ਧਰਮ ਪਰਵਰਤਨ ਦੇ ਕਾਰਨ ਰਹਾ ਕ੍ਰਿਸਚਨ ਬਣਦਾ ਆ ਹਾਇ ਕ੍ਰਿਸਚਨ ਬਣ ਜਲੇ ਆ ਧਰਮ ਪਰਵਰਤਨ ਕਰ ਜਲੇ ਆ ਜੀ ਉਹਨਾਂ ਨੂੰ ਪੈਸਿਆਂ ਦਾ ਲਾਲਚ ਦਿੰਦੇ ਆ ਤੇ ਤੁਸੀਂ ਭਾਈ ਸਾਹਿਬ ਜੀ ਧਰਮ ਪਰਵਰਤਨ ਦੀ ਗੱਲ ਕਰਦੇ ਨਾ ਵੀ ਪੈਸੇ ਦੇਖ ਲੋਕ ਧਰਮ ਪਰਵਰਤਨ ਕਰ ਹੀ ਜਾਂਦੇ ਆ ਸਿੱਧਾ ਸਿੱਧਾ ਤੁਸੀਂ ਕ੍ਰਿਸਚਨਾਂ ਨੂੰ ਕਹਿਣ ਦਿਆ ਕ੍ਰਿਸਚਨ ਪਹਿਲੀ ਗੱਲ ਆ ਉਹ ਲੋਕ ਜੇ ਬਣਦੇ ਕ੍ਰਿਸਚਨ ਉਹਨਾਂ ਦੇ ਵਿੱਚ ਛੂਛਾਤ ਨਹੀਂ ਠੀਕ ਆ ਉਹ ਲੋਕ ਇੱਕ ਦੂਸਰੇ ਨਾਲ ਵਿਤਕਰਾ ਨਹੀਂ ਕਰਦਾ ਤੁਸੀਂ ਲੋਕਾਂ ਨੇ ਤਾਂ ਭਾਂਡੇ ਵੀ ਵੱਖਨੇ ਰੱਖੇ ਪਏ ਆ ਇਹ ਗਰੀਬ ਸਿੱਖਾਂ ਦੇ ਭਾਂਡੇ ਵੱਖਰੇ ਆ ਤੇ ਜ਼ਿੰਮੇਵਾਰਾਂ ਦੇ ਭਾਂਡੇ ਵੱਖਰੇ ਆ ਜੀ ਸਾਹਿਬ ਜੀ ਤੁਸੀਂ ਤਾਂ ਆਪਣੀ ਲਗਦਰੀ ਲਾਈਫ ਜੀ ਜਾਨੇ ਆ ਤੁਸੀਂ ਕਦੀ ਪੁੱਛਿਆ ਗਰੀਬ ਸਿੱਖਾਂ ਨੂੰ ਬਹੁਤ ਸੇ ਕਿਵੇਂ ਆ ਜਿਨ੍ਹਾਂ ਕੋਲੋਂ ਕੱਪੜੇ ਵੀ ਨਹੀਂ ਲੈ ਗੰਦੇ ਦਸਤਾਰਾਂ ਵੀ ਨਹੀਂ ਰਹੀਆਂ ਜਾਂਦੀਆਂ ਉਹਨਾਂ ਨੇ ਫਿਰ ਤੁਹਾਡਾ ਕੀ ਕਰਨਾ ਤੁਹਾਡੀਆਂ ਇਹ ਗੱਲਾਂ ਦਾ ਕੀ ਕਰਨਾ ਹੈ ਗੱਲਾਂ ਤੁਸੀਂ ਬਹੁਤ ਵੱਡੀਆਂ ਬਣੀਆਂ ਕਰਦੇ ਬੱਲੇ ਹੈ ਨਹੀਂ ਕੁਝ ਵੀ ਬਸ ਇਹ ਆ ਵੀ ਤੁਸੀਂ ਨਵੀਂ ਤੋਂ ਨਵੀਂ ਗੱਡੀ ਲਈਓ ਹੁਣ ਤੁਸੀਂ ਆਗੇ ਧੰਦਾ ਵਧਾਉਣ ਲਈ ਇੱਕ ਆਪਦੀ ਤੁਸੀਂ ਦੁਕਾਨ ਵੀ ਬੜੀ ਤਕੜੀ ਖੋਲ ਦਿੱਤੀ ਆ। ਬਸ ਕਮਾਈ ਦਾ ਸਾਧਨ ਕੋਈ ਨਾ ਕੋਈ ਨਵਾਂ ਲੱਭ ਲੈਨੇ ਤੁਸੀਂ। ਭਾਈ ਸਾਹਿਬ ਜੀ 1250 ਪਿੰਡ ਆ ਮੇਰੇ ਖਲ ਪੰਜਾਬ ਦੇ ਤੇ ਕੋਈ ਵੀ ਪਿੰਡ ਐਸਾ ਨਹੀਂ ਹੁਣਾ ਜਿੱਥੇ ਈਰਖਾ ਨਹੀਂ ਹੁਣੀ। ਖਾਸ ਕਰਕੇ ਸਿੱਖਾਂ ਦੇ ਸਿੱਖਾਂ ਦੇ ਵਿੱਚ। ਵੱਡਾ ਉੱਚਾ ਦੇ ਨੀਮਾ ਸਿੱਖ ਦੇਖਿਆ ਜਾਂਦੇ ਆ। ਗੁਰਦੁਆਰਿਆਂ 'ਚ ਵੀ ਇਹ ਹਾਲ ਹੋ ਗਿਆ। ਠੀਕ ਆ। ਡੇਰਿਆਂ ਦੇ ਵਿੱਚ ਵੀ ਭਾਂਡੇ ਵੱਖਰੇ ਰੱਖੇ ਜਾਂਦੇ ਆ। ਬਸ ਲੰਗਰ ਆ ਪਪੀਜੇ ਦੇ ਲਾਤੇ ਆ, 버ਗਰ ਦੇ ਲਾਤੇ। ਹੋਰ ਕੋਈ ਲੰਗਰ ਨਾ ਲਾਓ ਤੁਸੀਂ ਵੀ ਕਿਸੇ ਗਰੀਬ ਦੀ ਤੁਸੀਂ ਆਪਦੇ ਸੋਸ਼ਲ ਮੀਡੀਆ ਪੇਜ ਦੇ ਉੱਪਰ ਆਹ ਤਾਂ ਵੀਡੀਓ ਬਾਤ ਦੀ ਆਪਦੀ ਦੁਕਾਨ ਦੀ ਜੀ ਮੇਰੀ ਦੁਕਾਨ ਆ ਇੱਥੋਂ ਲੈ ਕੇ ਜਾਇਆ ਕਰੋ ਦੁੱਧ ਫਲਾਣਨ ਨਮਗਾਨਾ ਗੁਲਫੀਆਂ ਤੁਸੀਂ ਕਦੀ ਕਿਸੇ ਵੀਡੀਓ ਪਾਈ ਆ ਵੀ ਆ ਗਰੀਬ ਨੂੰ ਐਨਾ ਪੈਸਾ ਦੇਤਾ ਜੀ ਐਦਾ ਘਰ ਬਣਾਤਾ ਜਿਵੇਂ ਲੋਕ ਮਤ ਕਰਦੇ ਆ ਬਾਈ ਵੇਖ ਲੈਣੇ ਜਾਣਾ ਆ ਜਦੋਂ ਤੁਸੀਂ ਈਰਖਾ ਕਰਦੇ ਆ ਹੈ ਤੁਸੀਂ ਤਾਂ ਮਤ ਕਰਦੇ ਹੀ ਨਹੀਂ ਗਰੀਬ ਦੀੱਖਾਂ ਦੀ ਅੱਜ ਦੀ ਨਹੀਂ ਈਰਖਾ ਚੱਲੀ ਆਉਣ ਢਈ ਇਹ ਬਹੁਤ ਕਰੀ ਸਿੰਘ ਨਲੂਏ ਤੋਂ ਵੀਰਖਾ ਚੱਲੀ ਆਉਣ ਦੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ ਤੋਂ ਵੀਰਖਾ ਚੱਲੀ ਆਉਣ ਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸ਼ਿਕਾਇਤ ਕਰਦੇ ਹੁੰਦੇ ਸੀ ਸਿੱਖ ਜਾ ਕੇ ਗਰੀਬ ਵੀ ਸਾਡੇ ਨੇ ਜੀ ਈਰਖਾ ਕਰਦੇ ਆ ਠੀਕ ਆ ਤੇ ਫਿਰ ਇਹ ਭਾਈ ਨਿਰਮਲ ਸਿੰਘ ਜੀ ਵੀ ਲਾਗੀ ਜਿਹੜੇ ਹਜ਼ੂਰੀ ਲਾਗੀ ਸੀਗੇ ਉਹ ਵੀ ਦੱਸਦੇ ਸੀ ਵੀ ਮੈਨੂੰ ਇੰਨਾ ਮਾੜਾ ਬੋਲਿਆ ਜਾਣ ਡਿਆ ਸੀ ਦਰਬਾਰ ਸਾਹਿਬ ਦੇ ਵਿੱਚ ਜਿਹੜੇ ਧਨਾਰ ਸੀ ਜਿਹੜੇ ਜਿਹੜੇ ਚੋਲਾ ਜਿਹਨਾਂ ਨੇ ਭੇਖੀ ਬਣੇ ਹੋਈ ਸਿੱਖ ਜਿਹੜੇ ਉਹ ਬਹੁਤ ਮਾੜਾ ਤੁਹਾਨੂੰ ਕੱਲਿਆਂ ਨੂੰ ਨਹੀਂ ਮੈਂ ਕਹਿੰਦਿਆ ਮੈਂ ਸਾਰੇ ਸਿੱਖਾਂ ਨੂੰ ਕਹਿੰਦਿਆ ਮੈਂ ਤੈਨਾਂ ਦੀ ਤੁਸੀਂ ਆਪਣੇ ਸਾਹਮਣੇ ਠੀਕ ਹੈ ਤੁਹਾਡੇ ਕੋਲ ਬਸ ਇੱਕੋ ਹੀ ਗੱਲ ਹੁੰਦੀ ਹੈ ਧਰਮ ਪਰਵਰਤਨ ਦੀ ਧਰਮ ਪਰਵਰਤਨ ਗਰੀਬ ਕੱਤਲ ਜਿਹੜੇ ਗਰੀਬ ਹੈ ਜੀ ਧਰਮ ਪਰਵਰਤਨ ਕਰਦੇ ਪੈਸੇ ਲੈ ਕੇ ਉਸ ਧਰਮ ਪਰਵਰਤ ਕੋਈ ਨਹੀਂ ਪੈਸੇ ਦਿੰਦਾ ਠੀਕ ਹੈ ਕੋਈ ਨਹੀਂ ਧੱਕੇ ਨਾਲ ਕਿਸੇ ਧਰਮ ਤੇ ਜਾਂਦਾ ਤੁਸੀਂ ਲੋਕ ਜਿੰਨਾ ਚਿਰ ਅਰੀਰਖਾ ਨਹੀਂ ਨਾ ਛੱਡਦੇ ਜਿੰਨਾ ਚਿਰ ਤੁਸੀਂ ਲੋਕ ਸੁਧਰਦੇ ਨਹੀਂ ਉਹਨਾਂ ਚਿਰ ਇਹੋ ਜਿਹੀ ਰਹਿਣਾ ਕਿੰਨਾ ਚਿਰ ਇਹਨਾਂ ਜਿਹੜੇ ਧਨਾੜ ਆ ਜਿਹੜੇ ਆਪਣੇ ਆਪ ਨੂੰ ਕੜਮ ਚੌਧਰੀ ਆ ਉਹਨਾਂ ਦੇ ਢਿੱਡਾਂ ਜੋ ਕੋੜ ਨਹੀਂ ਨਾ ਜਾਂਦਾ ਉਹਨਾਂ ਦੇ ਢਿੱਡਾਂ ਜੋ ਮੈਲ ਨਹੀਂ ਜਾਂਦੀ ਵੀ ਇਹਨਾਂ ਲੋਕਾਂ ਨੂੰ ਅਸੀਂ ਚੰਗੀ ਰੋਟੀ ਨਹੀਂ ਖਾਣ ਦੇਣੀ ਇਹਨਾਂ ਨੂੰ ਉਹੋ ਹੀ ਟਾਈਮ ਦਿਖਾਉਣਾ ਆ ਤੇ ਉਹ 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 ਯਾਦ ਰੱਖਣ ਭੁੱਲ ਜਾਣ ਵੀ ਉਹ ਟਾਈਮ ਜਿਹੜਾ ਹੈ ਸਿੱਖਾਂ ਦੇ ਦੁਬਾਰਾ ਤੁਸੀਂ ਗਰੀਬ ਦਲਤਾਂ ਦੇ ਕਰਦੇ ਹੋਗੇ ਹੁਣ ਉਹ ਦਲਤ ਨਹੀਂ ਹੈਗੇ ਐਕਟਰ ਦਾ ਜਵਾਬ ਪੱਥਰ ਨਾਲ ਦੇਣਗੇ ਹੁਣ ਦਲਤ ਜਿਹੜਾ ਆ ਨੇ ਕਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਵੀ ਇਹਨਾਂ ਗਰੀਬ ਸਿੱਖਾਂ ਨੂੰ ਮੈਂ ਪਾਸ਼ਾ ਹੀ ਦੇਣੀ ਆ ਤਾਂ ਤੁਸੀਂ ਲੋਕੀ ਆ ਜਿਹੜਾ ਉਹ ਗਰੀਬ ਲੋਕਾਂ ਦੇ ਹੱਥ ਝੂਟਾ ਬਣਾਉਣਾ ਚਾਹੁੰਦੇ ਆ ਹਰ ਪਤਾ ਨਹੀਂ ਕਿਉਂ ਤੁਹਾਡੇ ਹੀ ਮਨਾਂ ਦੇ ਵਗੀਰ ਖਾਇਆ ਮੈਂ ਜਿਹੜੇ ਮੇਰੇ ਦੋਸਤ ਬਹੁਤ ਤਰੀਚਣ ਆ ਮੈਂ ਜਾਣਾਂ ਉਹਨਾਂ ਦੇ ਵਿੱਚ ਜਿਨ੍ਹਾਂ ਉਹਨਾਂ ਦੇ ਕੋਈ ਹੁੰਦਾ ਆ ਪ੍ਰੋਗਰਾਮ ਉਹ ਲੋਕ ਇੱਕ ਦੂਸਰੇ ਨੂੰ ਇੰਨਾ ਪਿਆਰ ਕਰਦੇ ਇੰਨਾ ਮੋਹ ਕਰਦੇ ਆ ਮੁਸਲਮਾਨ ਵੀ ਇੱਕ ਦੂਸਰੇ ਨੂੰ ਇੱਥੇ ਤੱਕ ਅਰਬ ਦੇ ਲੋਕ ਇੱਕ ਦੂਸਰੇ ਦਾ ਮੂੰਹ ਚੁੰਮਦੇ ਜਿਵੇਂ ਮਿਲਦੇ ਇੱਕ ਦੂਸਰੇ ਨੂੰ ਵੀਡੀਓ ਦੀ ਤੁਹਾਡੀ ਤੁਹਾਡੀ ਕੀ ਰਾਏ ਆ ਤੁਸੀਂ